Punjabi ਸੂਬਾ ਕਦੋਂ ਹੋਂਦ ਚ ਆਉਂਦਾ, ਇਹਦੀ ਪ੍ਰਾਪਤੀ ਲਈ ਕੀ ਸੰਘਰਸ਼ ਹੋਇਆ, ਕਿਹੜੇ-ਕਿਹੜੇ ਬੰਦਿਆਂ ਨੇ ਕਿਹੜੇ-ਕਿਹੜੇ ਰੋਲ ਅਦਾ ਕੀਤੇ, ਕਿਹਨੇ ਗੱਦਾਰੀਆਂ ਕੀਤੀਆਂ, ਕਿਹਨੇ ਸਾਥ ਦਿੱਤਾ। ਬਹੁਤ ਹੀ ਦਿਲਚਸਪ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਕੀ ਕੀ ਚੱਕਰਬਾਜ਼ੀਆਂ ਪਈਆਂ। ਵੀਡੀਓ ਜ਼ਰੂਰ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਬੜੀ ਦਿਲਚਸਪ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਤੇ ਲਾਈਕ ਤੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਦਿਆ ਕਰੋ। ਤਾਂ ਦੋਸਤੋ, ਅੰਗਰੇਜ਼ ਸੀ ਜਿਹੜੇ, ਇਹਨਾਂ ਨੇ ਹਿੰਦੁਸਤਾਨ ਉੱਪਰ ਲੰਬਾ ਸਮਾਂ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾ ਕੇ ਰਾਜ ਕਰਿਆ ਔਰ ਇਸ ਸਮੇਂ ਦੌਰਾਨ ਦੇਸ਼ ਨੂੰ ਕੇਵਲ ਕੱਲਾ ਪ੍ਰਸ਼ਾਸਕੀ ਪ੍ਰਬੰਧਾਂ ਨੂੰ ਮੁੱਖ ਰੱਖ ਕੇ ਵੱਡੇ ਵੱਡੇ ਸੂਬੇ ਬਣਾਤੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ, ਉਹਨਾਂ ਦੀ ਆਰਥਿਕ ਦਸ਼ਾ ਸੁਧਾਰਨ, ਉਹਨਾਂ ਦੀ ਭਾਸ਼ਾ, ਸਾਹਿਤ, ਕਲਾ ਤੇ ਸੱਭਿਆਚਾਰ ਦੇ ਵਿਕਾਸ ਲਈ ਇਹਨਾਂ ਨੇ ਕੱਖ ਵੀ ਨਹੀਂ ਕਰਿਆ। ਸੋ ਅੰਗਰੇਜ਼ੀ ਰਾਜ ਸਮੇਂ ਪੰਜਾਬ ਦੇ ਸਕੂਲਾਂ 'ਚ ਸਿੱਖਿਆ ਦਾ ਮਾਧਿਅਮ ਉਰਦੂ ਹੁੰਦਾ ਸੀ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੂਰਬੀ ਪੰਜਾਬ 'ਚ ਡਾਕਟਰ ਗੋਪੀ ਚੰਦ ਭਾਰਗਵ ਦੀ ਸਰਕਾਰ ਨੇ ਪਹਿਲੀ ਜੂਨ ਉੱਨੀ ਸੌ ਅਠਤਾਲੀ ਤੋਂ ਉਰਦੂ ਦੀ ਥਾਂ ਪੰਜਾਬੀ ਅਤੇ hindi ਬਣਾ ਦਿੱਤਾ। ਉਸ ਸਮੇਂ ਸ਼ਹਿਰਾਂ 'ਚ ਸਾਰੇ ਸਕੂਲ ਸੰਬੰਧਿਤ ਨਗਰਪਾਲਿਕਾ ਤੇ ਪਿੰਡਾਂ 'ਚ ਡਿਸਟ੍ਰਿਕਟ ਬੋਰਡ, ਜੋ ਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਹੈ, ਇਹਦੇ ਅੰਡਰ ਹੋਇਆ ਕਰਦੇ ਸੀਗੇ। ਹੁਣ ਪੰਜਾਬ ਸਰਕਾਰ ਨੇ ਪਹਿਲੀ ਅਕਤੂਬਰ ਉੱਨੀ ਸੌ ਸਤਵੰਜਾ ਤੋਂ ਇਹ ਸਾਰੇ ਸਕੂਲ ਆਪਣੇ ਪ੍ਰਬੰਧ ਹੇਠ ਲੈ ਲਏ। ਤਾਂ ਆਰੀਆ ਸਮਾਜ ਜਨਸੰਘ, ਜੋ ਕਿ ਭਾਜਪਾ ਦਾ ਪਹਿਲਾ ਰੂਪ ਸੀ, ਤੇ ਉਰਦੂ ਪ੍ਰੈਸ, ਜੋ ਕਿ ਲਾਹੌਰ ਤੋਂ ਜਲੰਧਰ ਆ ਗਿਆ ਸੀ, ਇਹਨੇ ਪੰਜਾਬੀ ਨੂੰ ਸਿੱਖਿਆ ਦਾ ਮੀਡੀਅਮ ਬਣਾਉਣ ਦਾ ਵਿਰੋਧ ਕੀਤਾ ਸੀ। ਜਲੰਧਰ ਮਿਊਂਸੀਪਲ ਕਮੇਟੀ ਨੇ ਫਰਵਰੀ ਉੱਨੀ ਸੌ ਉਣੰਜਾ ਦੇ ਆਪਣੇ ਪ੍ਰਸਤਾਵ ਨੰਬਰ ਅਠਾਸੀ ਦੇ ਅਨੁਸਾਰ ਆਪਣੇ ਸਕੂਲਾਂ 'ਚ ਸਿੱਖਿਆ ਦਾ ਮੀਡੀਅਮ ਪੰਜਾਬੀ ਦੀ ਥਾਂ hindi ਕਰਨ ਦਾ ਫੈਸਲਾ ਕੀਤਾ। ਪੰਜਾਬ ਯੂਨੀਵਰਸਿਟੀ ਸੋਲਨ, ਜੋ ਕਿ ਹੁਣ ਚੰਡੀਗੜ੍ਹ, ਇਹਦੀ ਸੈਨੇਟ ਨੇ ਨੌ ਜੂਨ ਉੱਨੀ ਸੌ ਉਣੰਜਾ ਨੂੰ ਆਪਣੀ ਇਕੱਤਰਤਾ ਵਿੱਚ ਪੰਜਾਬੀ ਨੂੰ ਸਿੱਖਿਆ ਦਾ ਮਾਧਿਅਮ ਬਣਾਉਣ ਦਾ ਮਤਾ ਰੱਦ ਕਰ ਦਿੱਤਾ। ਰੋਸ ਵਜੋਂ ਸਿੱਖ ਮੈਂਬਰ ਵਾਕ ਆਊਟ ਕਰਕੇ ਬਾਹਰ ਆ ਗਏ ਸੀ। ਹੁਣ ਪੰਜਾਬ ਸਰਕਾਰ ਨੇ ਅਕਤੂਬਰ ਉੱਨੀ ਸੌ ਉਣੰਜਾ ਤੋਂ ਸੂਬੇ ਦੇ ਦੋ ਜ਼ੋਨ ਬਣਾ ਕੇ hindi ਜ਼ੋਨ 'ਚ ਸਿੱਖਿਆ ਦਾ ਮਾਧਿਅਮ hindi, ਪੰਜਾਬੀ ਜ਼ੋਨ ਵਿੱਚ ਪੰਜਾਬੀ ਲਾਜ਼ਮੀ ਕਰਤਾ। ਇਸ ਫਾਰਮੂਲੇ ਨੂੰ ਸੱਚਰ ਫਾਰਮੂਲਾ ਕਿਹਾ ਗਿਆ। ਇਸ ਫਾਰਮੂਲੇ ਦਾ ਸਭ ਤੋਂ ਕਮਜ਼ੋਰ ਪਹਿਲੂ ਇਹ ਤਾਂ ਕਿ ਮਾਪੇ ਚਾਹੁਣ ਤਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਾ ਮਾਧਿਅਮ ਬਦਲ ਸਕਦੇ ਸੀ। ਸ਼ਹਿਰੀ ਹਿੰਦੂਆਂ ਨੇ ਆਪਣੇ ਬੱਚਿਆਂ ਦੀ ਸਿੱਖਿਆ ਦਾ ਮਾਧਿਅਮ hindi ਰੱਖਿਆ। ਇਸ ਉਪਰੰਤ ਰੀਜਨਲ ਫਾਰਮੂਲਾ ਲਾਗੂ ਹੋਇਆ, ਉਸ ਉੱਤੇ ਵੀ ਇਮਾਨਦਾਰੀ ਨਾਲ ਅਮਲ ਨਾ ਹੋ ਸਕਿਆ। ਪੰਜਾਬ ਕਾਂਗਰਸ ਵਿੱਚ ਆਰੀਆ ਸਮਾਜ ਪੱਖੀ ਆਗੂਆਂ, ਜਨਸੰਘ ਤੇ ਜਲੰਧਰ ਦੇ ਉਰਦੂ ਪ੍ਰੈਸ ਦੀ ਮਿਹਰਬਾਨੀ ਸਦਕਾ ਭਾਸ਼ਾ ਦੇ ਸਵਾਲ ਉੱਤੇ ਸਿੱਖਾਂ ਅਤੇ ਹਿੰਦੂਆਂ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ, ਜੋ ਸਮੇਂ ਦੇ ਨਾਲ ਵੱਧਦਾ ਹੀ ਚਲੇ ਗਿਆ। ਆਜ਼ਾਦ ਭਾਰਤ ਮਾ ਪਹਿਲੀ ਮਰਦਮਸ਼ੁਮਾਰੀ ਉੱਨੀ ਸੌ ਇਕਵੰਜਾ ਦਾ ਕੰਮ ਸ਼ੁਰੂ ਹੋਇਆ ਤਾਂ ਇਸ ਉਰਦੂ ਪ੍ਰੈਸ, ਆਰੀਆ ਸਮਾਜ ਅਤੇ ਜਨ ਸੰਘ ਨੇ ਪੰਜਾਬੀ ਹਿੰਦੂਆਂ ਨੂੰ ਆਪਣੀ ਮਾਂ ਬੋਲੀ ਪੰਜਾਬੀ ਦੀ ਥਾਂ hindi ਲਿਖਵਾਉਣ ਲਈ ਜ਼ੋਰਦਾਰ ਪ੍ਰਾਪੇਗੰਡਾ ਕੀਤਾ, ਜਿਹਦੇ 'ਚ ਉਹ ਕਾਮਯਾਬ ਵੀ ਹੋਏ। ਸਿੱਟੇ ਵਜੋਂ ਪੰਜਾਬੀ ਹਿੰਦੂਆਂ ਨੇ ਮਰਦਮਸ਼ੁਮਾਰੀ ਸਮੇਂ ਆਪਣੀ ਮਾਂ ਬੋਲੀ hindi ਤੇ ਸਿੱਖਾਂ ਨੇ ਪੰਜਾਬੀ ਦਰਜ ਕਰਵਾਈ। ਇਸੇ ਤਰ੍ਹਾਂ ਉੱਨੀ ਸੌ ਇਕਾਹਠ ਮਾ ਮਰਦਮਸ਼ੁਮਾਰੀ ਦੌਰਾਨ ਹੋਇਆ। ਆਜ਼ਾਦੀ ਦੀ ਲੜਾਈ ਦੇ ਦੌਰਾਨ ਕਾਂਗਰਸ ਪਾਰਟੀ ਨੇ ਕਈ ਵਾਰੀ ਪ੍ਰਸਤਾਵ ਪਾਸ ਕੀਤਾ ਸੀ ਕਿ ਆਜ਼ਾਦ ਭਾਰਤ ਵਿੱਚ ਸੂਬਿਆਂ ਦਾ ਪੁਨਰਗਠਨ ਭਾਸ਼ਾ ਦੇ ਆਧਾਰ 'ਤੇ ਕਰਿਆ ਜਾਊਗਾ ਤੇ ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ। ਇਸ ਉਦੇਸ਼ ਦੀ ਪੂਰਤੀ ਖਾਤਰ ਭਾਰਤ ਸਰਕਾਰ ਨੇ ਬਾਈ ਦਸੰਬਰ ਉੱਨੀ ਸੌ ਤਰਵੰਜਾ ਨੂੰ ਇੱਕ ਕਮਿਸ਼ਨ ਸਥਾਪਿਤ ਕਰਿਆ। ਕਮਿਸ਼ਨ ਨੇ ਆਮ ਲੋਕਾਂ ਅਤੇ ਸਿਆਸੀ ਪਾਰਟੀਆਂ ਜਾਂ ਸੰਸਥਾਵਾਂ ਤੋਂ ਸੂਬਿਆਂ ਦੇ ਪੁਨਰਗਠਨ ਲਈ ਦਲੀਲਾਂ ਤਹਿ ਸਹਿਤ ਸੁਝਾਅ ਮੰਗੇ। Akali ਦਲ ਨੇ ਪੰਜਾਬੀ ਭਾਸ਼ਾ ਦੇ ਆਧਾਰ 'ਤੇ ਪੰਜਾਬੀ ਸੂਬੇ ਦੀ ਮੰਗ ਦੇ ਹੱਕ 'ਚ ਮੈਮੋਰੰਡਮ ਦਿੱਤਾ, ਜਦੋਂ ਕਿ ਪੰਜਾਬ ਕਾਂਗਰਸ, ਜਨ ਸੰਘ ਜੋ ਕਿ ਭਾਜਪਾ ਦਾ ਪਹਿਲਾ ਰੂਪ ਸੀ, ਤੇ ਆਰੀਆ ਸਮਾਜ ਨੇ ਪੈਪਸੂ ਤੇ ਹਿਮਾਚਲ ਨੂੰ ਪੰਜਾਬ ਮਾ ਸ਼ਾਮਲ ਕਰਕੇ ਮਹਾ ਪੰਜਾਬ ਦੇ ਹੱਕ 'ਚ ਮੈਮੋਰੰਡਮ ਦਿੱਤੇ। ਸੋ ਇਸ ਕਮਿਸ਼ਨ ਨੇ ਆਪਣੀ ਰਿਪੋਰਟ ਅਕਤੂਬਰ ਉੱਨੀ ਸੌ ਪਚਵੰਜਾ ਮਾ ਦਿੱਤੀ ਤੇ ਪੰਜਾਬੀ ਸੂਬੇ ਦੀ ਮੰਗ ਇੱਕਦਮ ਰੱਦ ਕਰ ਦਿੱਤੀ। ਇਹਦੇ ਉਲਟ ਪੈਪਸੂ ਤੇ ਹਿਮਾਚਲ ਪ੍ਰਦੇਸ਼ ਨੂੰ ਪੰਜਾਬ ਮਾ ਸ਼ਾਮਲ ਕਰਨ ਦੀ ਸਿਫਾਰਿਸ਼ ਕੀਤੀ। ਹਿਮਾਚਲੀ ਆਗੂਆਂ ਦੀ ਵਿਰੋਧਤਾ ਕਾਰਨ ਹਿਮਾਚਲ ਦਾ ਹਿਮਾਚਲ ਤਾਂ ਬਚ ਗਿਆ, ਪਰ ਪੈਪਸੂ ਨੂੰ ਪੰਜਾਬ ਮਾ ਸ਼ਾਮਲ ਕਰ ਦਿੱਤਾ ਗਿਆ। ਇਹ ਵੀ ਯਾਦ ਰੱਖਣ ਗੱਲ ਹੈ ਕਿ ਪੈਪਸੂ ਸਿੱਖ ਰਿਆਸਤਾਂ ਨੂੰ ਜੋੜ ਕੇ ਬਣਾਇਆ ਗਿਆ ਸੀ ਤੇ ਇਹਦੀ ਰਾਜ ਭਾਸ਼ਾ ਪੰਜਾਬੀ ਸੀਗੀ। ਉੱਧਰ Akali ਦਲ ਨੇ ਪੰਜਾਬੀ ਸੂਬੇ ਦੀ ਸਥਾਪਤੀ ਲਈ ਸੰਘਰਸ਼ ਸ਼ੁਰੂ ਕੀਤਾ ਤੇ ਕਈ ਮੋਰਚੇ ਲਾਏ। ਇਹਦੇ ਵਿਰੁੱਧ ਪੰਜਾਬ ਕਾਂਗਰਸ, ਜਨਸੰਘ, ਬੀਜੇਪੀ, ਆਰੀਆ ਸਮਾਜ ਤੇ ਹਿੰਦੂ ਮਹਾਸਭਾ ਵੱਲੋਂ ਮਹਾ ਪੰਜਾਬ ਬਣਾਉਣ ਦੇ ਹੱਕ 'ਚ ਪ੍ਰਚਾਰ ਹੁੰਦਾ ਰਿਹਾ। ਸਰਕਾਰ ਨੇ ਛੇ ਅਪ੍ਰੈਲ ਉੱਨੀ ਸੌ ਪਚਵੰਜਾ ਨੂੰ ਪੰਜਾਬੀ ਸੂਬਾ ਜਿੰਦਾਬਾਦ ਨਾਅਰੇ ਉੱਤੇ ਪਾਬੰਦੀ ਲਾਤੀ। Akali ਦਲ ਨੇ ਆਪਣੀ ਚੌਵੀ ਅਪ੍ਰੈਲ ਦੀ ਇਕੱਤਰਤਾ ਦੇ ਵਿੱਚ ਇਹ ਪਾਬੰਦੀ ਵਾਪਸ ਲੈਣ ਲਈ ਨੋਟਿਸ ਦਿੱਤਾ, ਪਰ ਹੋਇਆ ਕੁਝ ਵੀ ਨਹੀਂ। ਇਸ ਪਾਬੰਦੀ ਦੇ ਵਿਰੋਧ 'ਚ ਮਾਸਟਰ ਤਾਰਾ ਸਿੰਘ ਨੇ ਦਸ ਮਈ ਨੂੰ ਇੱਕ ਜਥੇ ਦੇ ਨਾਲ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਲਾ ਕੇ ਆਪਣੀ ਗ੍ਰਿਫਤਾਰੀ ਦੇ ਕੇ ਮੋਰਚਾ ਸ਼ੁਰੂ ਕਰਤਾ।
Akali ਵਰਕਰ ਰੋਜ਼ ਗ੍ਰਿਫਤਾਰੀਆਂ ਦੇਣ ਲੱਗ ਪਏ। ਮੋਰਚੇ ਨੂੰ ਫੇਲ ਕਰਨ ਲਈ ਸਰਕਾਰ ਨੇ ਸ੍ਰੀ darbarsahib ਵੱਲ ਨੂੰ ਆਉਣ ਵਾਲੇ ਸਾਰੇ ਰਸਤਿਆਂ ਤੇ ਚੈਕਿੰਗ ਤੇ ਤਲਾਸ਼ੀ ਲੈਣੀ ਸ਼ੁਰੂ ਕਰਤੀ ਤੇ Akali ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾਣ ਲੱਗਾ। ਇਹਦੇ ਬਾਵਜੂਦ ਮੋਰਚੇ ਨੂੰ ਭਰਵਾਂ ਹੁੰਗਾਰਾ ਮਿਲਦਾ ਰਿਹਾ। ਮੋਰਚੇ ਨੂੰ ਕੁਚਲਣ ਲਈ ਸਰਕਾਰ ਨੇ ਤਿੰਨ ਅਤੇ ਚਾਰ ਜੁਲਾਈ ਦੀ ਵਿਚਕਾਰਲੀ ਰਾਤ ਨੂੰ ਸ੍ਰੀ darbarsahib ਕੰਪਲੈਕਸ ਵਿੱਚ ਪੁਲਿਸ ਭੇਜਤੀ, ਜਿਹਨੇ ਸ੍ਰੀ ਗੁਰੂ ਰਾਮਦਾਸ ਨਿਵਾਸ, ਤੇਜਾ ਸਿੰਘ ਸਮੁੰਦਰੀ ਹਾਲ ਤੇ Akali ਦਲ ਦੇ ਦਫ਼ਤਰ ਤੇ ਕਬਜ਼ਾ ਕਰ ਲਿਆ। ਸਾਰੇ ਵਰਕਰਾਂ ਅਤੇ ਸਟਾਫ ਨੂੰ ਹਿਰਾਸਤ ਵਿੱਚ ਲੈ ਕੇ ਸ਼੍ਰੋਮਣੀ ਕਮੇਟੀ ਅਤੇ Akali ਦਲ ਦਾ ਰਿਕਾਰਡ ਆਪਣੇ ਕਬਜ਼ੇ 'ਚ ਲੈ ਲਿਆ। ਉਸ ਸਮੇਂ ਗੁਰੂ ਰਾਮਦਾਸ ਲੰਗਰ ਹਾਲ ਮੰਜੀ ਸਾਹਿਬ ਵਾਲੇ ਪਾਸੇ ਸ੍ਰੀ darbarsahib ਦੀ ਪਰਿਕਰਮਾ ਦੇ ਬਿਲਕੁਲ ਲਾਗੇ ਹੁੰਦਾ ਸੀ। ਪੁਲਿਸ ਨੇ ਲੰਗਰ ਦੀ ਛੱਤ ਤੇ ਚੜ੍ਹ ਕੇ ਪਰਿਕਰਮਾ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ। ਪੁਲਿਸ ਨੇ ਜਲੰਧਰ 'ਚ ਰੋਜ਼ਾਨਾ ਅਜੀਤ, ਪ੍ਰਭਾਤ ਤੇ Akali ਪੱਤਰਿਕਾ ਦੇ ਪ੍ਰੈਸ ਵੀ ਸੀਲ ਕਰਤੇ। ਸੋ ਇਸ ਘਟਨਾ ਕਾਰਨ ਸਿੱਖਾਂ 'ਚ ਭਾਰੀ ਰੋਸ ਫੈਲ ਗਿਆ ਤੇ ਉਹ ਵਹੀਰਾਂ ਘੱਤ ਕੇ ਸ੍ਰੀ darbarsahib ਆਉਣ ਲੱਗ ਪਏ। ਸੱਤ ਜੁਲਾਈ ਨੂੰ ਪੁਲਿਸ ਸ੍ਰੀ darbarsahib ਕੰਪਲੈਕਸ ਤੋਂ ਵਾਪਸ ਬੁਲਾ ਲਈ ਗਈ ਤੇ ਬਾਰਾਂ ਜੁਲਾਈ ਨੂੰ punjabi ਸੂਬਾ ਜਿੰਦਾਬਾਦ ਦੇ ਨਾਅਰੇ ਤੋਂ ਪਾਬੰਦੀ ਵੀ ਉਠਾ ਲਈ ਗਈ। Akali ਦਲ ਨੇ ਚਾਰ ਜੁਲਾਈ ਦੀਆਂ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਦੀ ਮੰਗ ਕੀਤੀ। ਉਸ ਸਮੇਂ ਦੇ ਮੁੱਖ ਮੰਤਰੀ ਸ਼੍ਰੀ ਭੈ ਭੀਮ ਸੈਨ ਸੱਚਰ ਇਹਨੇ ਦਸ ਨਵੰਬਰ ਨੂੰ ਸ੍ਰੀ darbarsahib ਹਾਜ਼ਰ ਹੋ ਕੇ ਤੇ ਸਾਰੀ ਘਟਨਾ ਲਈ ਮੁਆਫੀ ਮੰਗੀ। ਚੌਦਾਂ ਜਨਵਰੀ ਉੱਨੀ ਸੌ ਛਪੰਜਾ ਨੂੰ ਅਸਤੀਫਾ ਵੀ ਦੇ ਦਿੱਤਾ ਇਹਨੇ ਤੇ ਪ੍ਰਤਾਪ ਸਿੰਘ ਕੈਰੋਂ ਫਿਰ ਨਵਾਂ ਮੁੱਖ ਮੰਤਰੀ ਬਣਿਆ। ਕਾਂਗਰਸ ਪਾਰਟੀ ਨੇ ਫਰਵਰੀ ਉੱਨੀ ਸੌ ਛਪੰਜਾ ਨੂੰ ਆਪਣਾ ਸਾਲਾਨਾ ਸੈਸ਼ਨ ਅੰਮ੍ਰਿਤਸਰ ਰੱਖਿਆ। ਮਾਸਟਰ ਤਾਰਾ ਸਿੰਘ ਦੀ ਅਗਵਾਈ 'ਚ Akali ਦਲ ਨੇ ਵੀ ਆਪਣੀ ਦਸਵੀਂ ਵਾਰਸ਼ਿਕ ਕਾਨਫਰੰਸ ਬੁਲਾ ਲਈ। ਉਧਰ ਮਹਾਪੰਜਾਬ ਦੇ ਹੱਕ 'ਚ ਵੀ ਸਮਾਗਮ ਰੱਖ ਲਿਆ ਗਿਆ। ਇਸ ਸਮੇਂ ਗਿਆਰਾਂ ਫਰਵਰੀ ਨੂੰ Akali ਕਾਨਫਰੰਸ ਦਾ ਸ੍ਰੀ darbarsahib ਕੰਪਲੈਕਸ ਤੋਂ ਖਾਲਸਾ ਕਾਲਜ ਦੇ ਲਾਗੇ ਕਾਨਫਰੰਸ ਵਾਲੀ ਥਾਂ ਤੱਕ ਇੱਕ ਬਹੁਤ ਹੀ ਵੱਡਾ ਮਾਰਚ ਕੱਢਿਆ ਗਿਆ। ਇਹ ਜਿਹੜਾ ਮਾਰਚ ਸੀਗਾ ਨਾ, ਇਹ ਲਗਭਗ ਨੌ ਕਿਲੋਮੀਟਰ ਲੰਬੇ ਮਾਰਚ ਦੀ ਖਾਸ ਗੱਲ ਇਹ ਸੀ ਕਿ ਇਹਦਾ ਪਹਿਲਾ ਸਿਰਾ ਆਪਣੀ ਮੰਜ਼ਿਲ ਤੇ ਪਹੁੰਚਿਆ ਤਾਂ ਵੀ ਮਾਰਚ ਦਾ ਅੱਧਾ ਹਿੱਸਾ ਹਾਲੇ ਚੱਲਣ ਵਾਲੀ ਥਾਂ ਤੇ ਹੀ ਸੀਗਾ। ਮਤਲਬ ਸਾਰੇ ਰਸਤੇ ਸਿੱਖ ਹੀ ਸਿੱਖ ਦਿਖਾਈ ਦੇ ਰਹੇ ਸੀਗੇ। ਦੂਜੇ ਪਾਸੇ ਕਾਂਗਰਸ ਅਤੇ ਮਹਾਪੰਜਾਬ ਵਾਲਿਆਂ ਦੇ ਜਲਸੇ ਬਹੁਤ ਫਿੱਕੇ ਰਹੇ। Akali ਕਾਨਫਰੰਸ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਪੰਜਾਬੀ ਸੂਬੇ ਦੀ ਮੰਗ ਕੀਤੀ। Akali ਦਲ ਦਾ ਸ਼ੋਅ ਦੇਖ ਕੇ ਪੰਡਤ ਨਹਿਰੂ ਤੇ ਹੋਰ ਕਾਂਗਰਸੀ ਲੀਡਰ ਪ੍ਰਭਾਵਿਤ ਹੋਏ ਤਾਂ ਸਰਕਾਰ ਨੇ ਤਿੰਨ ਜ਼ੋਨ ਦਾ ਫਾਰਮੂਲਾ ਪੇਸ਼ ਕੀਤਾ, ਜਿਹਨੂੰ Akali ਦਲ ਨੇ ਰੱਦ ਕਰਤਾ। ਮਾਰਚ ਮਾ ਰੀਜਨਲ ਫਾਰਮੂਲਾ ਪੇਸ਼ ਕੀਤਾ। ਪੰਜਾਬੀ ਜ਼ੋਨ ਦੀ ਭਾਸ਼ਾ ਪੰਜਾਬੀ ਤੇ hindi ਜ਼ੋਨ ਦੀ ਭਾਸ਼ਾ hindi ਰੱਖੀ ਗਈ।
ਦੋ ਅਕਤੂਬਰ ਉੱਨੀ ਸੌ ਛਪੰਜਾ ਨੂੰ ਪੈਪਸੂ ਨੂੰ ਪੰਜਾਬ 'ਚ ਮਿਲਾ ਦਿੱਤਾ ਗਿਆ। ਪੰਜਾਬੀ ਸੂਬੇ ਦੀ ਪ੍ਰਾਪਤੀ ਲਈ Akali ਦਲ ਵੱਲੋਂ ਕਿਸੇ ਮੋਰਚੇ ਜਾਂ ਹੋਰ ਰੂਪ ਮਾ ਸੰਘਰਸ਼ ਚੱਲਦਾ ਰਿਹਾ। ਪਹਿਲਾਂ ਮਾਸਟਰ ਤਾਰਾ ਸਿੰਘ ਦੀ ਲੀਡਰਸ਼ਿਪ ਹੇਠ ਤੇ ਪਿੱਛੋਂ ਸੰਤ ਫਤਿਹ ਸਿੰਘ ਦੀ ਅਗਵਾਈ ਹੇਠ। ਪੰਡਤ ਨਹਿਰੂ ਇਸ ਮੰਗ ਦਾ ਵਿਰੋਧੀ ਸੀ। ਉਹ ਕਹਿੰਦਾ ਸੀ ਕਿ ਪੰਜਾਬੀ ਸੂਬਾ ਮੇਰੀ ਲਾਸ਼ ਤੇ ਬਣੂਗਾ। ਪੰਡਤ ਦੀ ਸਤਾਈ ਮਈ ਉੱਨੀ ਸੌ ਚੌਂਹਠ ਨੂੰ ਮੌਤ ਹੋ ਗਈ ਤੇ ਉਹ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਬਣ ਗਿਆ। ਸੰਤ ਫਤਿਹ ਸਿੰਘ ਨੇ ਭਾਰਤ ਸਰਕਾਰ ਨੂੰ ਪੰਜਾਬੀ ਸੂਬਾ ਦੀ ਮੰਗ ਪ੍ਰਵਾਨ ਕਰਨ ਲਈ ਸੋਲਾਂ ਅਗਸਤ ਉੱਨੀ ਸੌ ਪੈਂਹਠ ਨੂੰ ਪੱਚੀ ਦਿਨਾਂ ਦਾ ਅਲਟੀਮੇਟਮ ਦੇ ਦਿੱਤਾ ਤੇ ਪਿੱਛੋਂ ਮਰਨ ਵਰਤ ਰੱਖਣ ਦਾ ਐਲਾਨ ਕਰਤਾ ਔਰ ਉਹਨੇ ਦਸ ਸਤੰਬਰ ਨੂੰ ਮਰਨ ਵਰਤ ਸ਼ੁਰੂ ਕਰਨਾ ਸੀ ਤੇ ਪੱਚੀ ਸਤੰਬਰ ਨੂੰ ਆਪਣੇ ਆਪ ਨੂੰ ਅਗਨ ਭੇਟ ਕਰਨ ਦੀ ਇਹਨੇ ਧਮਕੀ ਦੇ ਦਿੱਤੀ। ਇਸੇ ਦੌਰਾਨ ਛੇ ਸਤੰਬਰ ਨੂੰ ਭਾਰਤ ਤੇ ਪਾਕਿਸਤਾਨ ਦਾ ਯੁੱਧ ਛਿੜ ਗਿਆ ਤਾਂ ਲਾਲ ਬਹਾਦਰ ਸ਼ਾਸਤਰੀ ਨੇ ਸੰਤ ਜੀ ਨੂੰ ਆਪਣਾ ਮਰਨ ਵਰਤ ਮੁਲਤਵੀ ਕਰਨ ਦੀ ਅਪੀਲ ਕੀਤੀ, ਜੋ ਉਹਨਾਂ ਨੇ ਪ੍ਰਵਾਨ ਕਰ ਲਈ। ਤਾਂ ਸ਼ਾਸਤਰੀ ਨੇ ਪੰਜਾਬੀ ਸੂਬੇ ਦੀ ਮੰਗ ਅਤੇ ਹਮਦਰਦੀ ਨਾਲ ਵਿਚਾਰ ਕਰਦਿਆਂ ਆਪਣੇ ਤਿੰਨ ਮੰਤਰੀਆਂ ਦੀ ਇੱਕ ਸਬ ਕਮੇਟੀ ਤੇ ਪਾਰਲੀਮੈਂਟ ਦੇ ਬਾਈ ਮੈਂਬਰਾਂ ਦੀ ਇੱਕ ਹੋਰ ਕਮੇਟੀ ਲੋਕ ਸਭਾ ਦਾ ਤਤਕਾਲੀ ਸਪੀਕਰ ਹੁਕਮ ਸਿੰਘ ਦੀ ਅਗਵਾਈ ਹੇਠ ਸਥਾਪਿਤ ਕਰਤੀ। ਹੁਣ ਧਰਮ ਯੁੱਧ ਮੋਰਚੇ ਦੌਰਾਨ ਹੁਕਮ ਸਿੰਘ ਨੇ ਇੱਕ ਅਖਬਾਰ ਲਈ ਲਿਖੇ ਇੱਕ ਲੇਖ ਮਾ ਦੱਸਿਆ ਤਾ ਕਿ ਸਰਕਾਰ ਉਹਨਾਂ ਤੋਂ ਪੰਜਾਬੀ ਸੂਬੇ ਵਿਰੁੱਧ ਰਿਪੋਰਟ ਲੈਣਾ ਚਾਹੁੰਦੀ ਸੀ। ਪਾਕਿਸਤਾਨ ਨਾਲ ਲੜਾਈ ਮੁੱਕੀ, ਪਰ ਲਾਲ ਬਹਾਦਰ ਸ਼ਾਸਤਰੀ ਰੂਸ 'ਚ ਤਾਸ਼ਕੰਦ 'ਚ ਅਚਾਨਕ ਗਿਆਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ ਸੁਰਗਵਾਸ ਹੋ ਗਿਆ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਫਿਰ ਪ੍ਰਧਾਨ ਮੰਤਰੀ ਬਣੀ ਨਵੀਂ। ਦੋਨੋਂ ਕਮੇਟੀਆਂ ਦਾ ਕੰਮ ਬਹੁਤ ਹੌਲੀ ਚੱਲ ਰਿਹਾ ਸੀ। ਸੰਤ ਫਤਿਹ ਸਿੰਘ ਨੇ ਅਠਾਈ ਫਰਵਰੀ ਉੱਨੀ ਸੌ ਛਿਆਹਠ ਨੂੰ ਐਲਾਨ ਕਰਤਾ ਕਿ ਮੈਂ ਕੇਵਲ ਚਾਰ ਹਫ਼ਤੇ ਹੋਰ ਉਡੀਕਣਾ ਤੇ ਆਪਣੇ ਮਰਨ ਵਰਤ ਤੇ ਆਤਮਦਾਹ ਦੇ ਐਲਾਨ ਉੱਤੇ ਪੂਰਾ ਅਮਲ ਕਰਾਂਗਾ। ਕਾਂਗਰਸ ਵਰਕਿੰਗ ਕਮੇਟੀ ਨੇ ਨੌ ਮਾਰਚ ਉੱਨੀ ਸੌ ਛਿਆਹਠ ਨੂੰ ਸ਼੍ਰੀ ਕੇ ਕਾਮਰਾਜ ਦੀ ਪ੍ਰਧਾਨਗੀ ਹੇਠ ਇੱਕ ਮਤਾ ਪਾਸ ਕਰਕੇ ਸਰਕਾਰ ਨੂੰ ਸਿਫਾਰਸ਼ ਕੀਤੀ ਕਿ ਵਰਤਮਾਨ ਪੰਜਾਬ ਵਿੱਚੋਂ ਭਾਸ਼ਾ ਦੇ ਆਧਾਰ 'ਤੇ ਪੰਜਾਬੀ ਸੂਬੇ ਦਾ ਗਠਨ ਕੀਤਾ ਜਾਏ। ਫਿਰ ਇਸੇ ਦੌਰਾਨ ਪੰਦਰਾਂ ਮਾਰਚ ਨੂੰ ਪਾਰਲੀਮੈਂਟ ਕਮੇਟੀ ਨੇ ਵੀ ਪੰਜਾਬੀ ਜ਼ੋਨ 'ਤੇ ਆਧਾਰਿਤ ਇਲਾਕੇ ਨੂੰ ਪੰਜਾਬੀ ਸੂਬਾ, hindi ਜ਼ੋਨ ਨੂੰ ਹਰਿਆਣਾ ਨਾਂ ਦਾ ਨਵਾਂ ਸੂਬਾ ਸਥਾਪਿਤ ਕਰਨ ਤੇ ਪਹਾੜੀ ਇਲਾਕਿਆਂ ਨੂੰ ਹਿਮਾਚਲ ਵਿੱਚ ਸ਼ਾਮਲ ਕਰਨ ਦੀ ਸਿਫਾਰਸ਼ ਕਰਤੀ। ਸਰਹੱਦਾਂ ਦੀ ਮਾਮੂਲੀ ਅਦਲਾ ਬਦਲੀ ਲਈ ਇੱਕ ਕਮਿਸ਼ਨ ਬਣਾਉਣ ਦੀ ਸਿਫਾਰਸ਼ ਕੀਤੀ ਗਈ। ਧਰਮਯੁੱਧ ਮੋਰਚੇ ਦੌਰਾਨ ਇੱਕ ਅਖਬਾਰ ਮਾ ਛਪੇ ਇੱਕ ਲੇਖ 'ਚ ਹੁਕਮ ਸਿੰਘ ਨੇ ਦੋਸ਼ ਲਾਇਆ ਸੀ ਕਿ ਸਰਕਾਰ ਉਹਨਾਂ ਨੂੰ ਵਰਤ ਕੇ ਪੰਜਾਬੀ ਸੂਬੇ ਦੀ ਮੰਗ ਦੇ ਵਿਰੁੱਧ ਰਿਪੋਰਟ ਲੈਣਾ ਚਾਹੁੰਦੀ ਸੀ।
ਤਾਂ ਹੁਣ ਸਰਕਾਰ ਨੇ ਹੱਦਬੰਦੀ ਨੂੰ ਅੰਤਮ ਰੂਪ ਦੇਣ ਖਾਤਰ ਸ਼ਾਹ ਕਮਿਸ਼ਨ ਬਣਾ ਦਿੱਤਾ। ਇਹਨੇ ਉੱਨੀ ਸੌ ਇਕਾਹਠ ਦੀ ਮਰਦਮਸ਼ੁਮਾਰੀ, ਜਿਹਨੂੰ ਪੰਡਤ ਨਹਿਰੂ ਗਲਤ ਕਹਿ ਚੁੱਕਿਆ ਸੀ, ਇਹਦੇ ਆਧਾਰ 'ਤੇ ਆਪਣੀ ਰਿਪੋਰਟ ਦੇਣ ਲਈ ਕਿਹਾ। ਪੰਜਾਬੀ ਹਿੰਦੂਆਂ ਵੱਲੋਂ ਆਪਣੀ ਮਾਂ ਬੋਲੀ ਤੋਂ ਉੱਨੀ ਸੌ ਇਕਵੰਜਾ ਅਤੇ ਉੱਨੀ ਸੌ ਇਕਾਹਠ ਦੀ ਮਰਦਮਸ਼ੁਮਾਰੀਆਂ ਸਮੇਂ ਮੁਨਕਰ ਹੋਣ ਦੇ ਸਿੱਟੇ ਵਜੋਂ ਚੰਡੀਗੜ੍ਹ ਦੇ ਅਨੇਕਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਚਲੇ ਗਏ। ਦਸ ਅਗਸਤ ਉੱਨੀ ਸੌ ਛਿਆਹਠ ਨੂੰ ਲੋਕ ਸਭਾ ਨੇ ਪੰਜਾਬ ਪੁਨਰਗਠਨ ਐਕਟ ਹੈ ਜਿਹੜਾ ਇਹ ਪਾਸ ਕਰਤਾ। ਨਵਾਂ ਪੰਜਾਬ ਜਾਂ ਪੰਜਾਬੀ ਸੂਬਾ ਪਹਿਲੀ ਨਵੰਬਰ ਉੱਨੀ ਸੌ ਛਿਆਹਠ ਨੂੰ ਫਿਰ ਹੋਂਦ 'ਚ ਆਇਆ। ਇਹਦੇ ਨਾਲ ਹੀ ਹਰਿਆਣੇ ਨਾਂ ਦਾ ਇੱਕ ਨਵਾਂ ਸੂਬਾ ਹੋਂਦ 'ਚ ਆ ਗਿਆ ਔਰ ਇਸ ਲੰਗੜੇ ਸੂਬੇ ਨੂੰ ਮੁਕੰਮਲ ਕਰਵਾਉਣ ਲਈ ਹੀ Akali ਦਲ ਨੇ ਫਿਰ ਧਰਮ ਯੁੱਧ ਮੋਰਚਾ ਲਾਇਆ, ਜਿਹਨੂੰ ਖਤਮ ਕਰਨ ਲਈ ਜੂਨ ਚੁਰਾਸੀ 'ਚ ਸ੍ਰੀ darbarsahib ਕੰਪਲੈਕਸ ਦੇ ਵਿੱਚ ਫੌਜੀ ਹਮਲਾ ਕੀਤਾ ਗਿਆ ਸੀ। ਤਾਂ ਦੋਸਤੋ, ਇੱਦਾਂ ਬਣਿਆ ਸੀ ਪੰਜਾਬੀ ਸੂਬਾ। ਪਰ ਮੇਰੇ ਖਿਆਲ ਦੇ ਵਿੱਚ ਜਿਹੜੇ ਪ੍ਰੈਸ, ਉਰਦੂ ਪ੍ਰੈਸ ਜਿਹੜੀ ਲਾਹੌਰ ਤੋਂ ਇੱਥੇ ਆਈ ਸੀ ਜਲੰਧਰ, ਜਿਹੜੇ ਉਹਨਾਂ ਨੇ ਪਾੜੇ ਪਾਏ ਨਾ ਹਿੰਦ ਹਿੰਦੂ ਅਤੇ ਸਿੱਖਾਂ ਨੂੰ ਲੈ ਕੇ, ਆਪਣੀ ਮਾਂ ਬੋਲੀ ਜਿਹੜੀ ਪੰਜਾਬੀ ਤੋਂ hindi ਲਿਖਵਾਈ ਗਈ ਪੰਜਾਬ ਦੇ ਹਿੰਦੂਆਂ ਵੱਲੋਂ, ਇਹ ਬਹੁਤ ਹੀ ਨਿਰਾਸ਼ਾਜਨਕ ਗੱਲ ਸੀਗੀ, ਜਿਹਦੇ ਕਰਕੇ ਪੰਜਾਬ ਦੇ ਟੁਕੜੇ ਹੋ ਕੇ ਇੱਕ ਲੰਗੜਾ ਪੰਜਾਬੀ ਸੂਬਾ ਬਣਿਆ। ਤੁਸੀਂ ਹਿਸਾਬ ਲਾ ਲਓ ਵੀ ਅੰਬਾਲਾ ਜ਼ਿਲ੍ਹਾ ਹੁੰਦਾ ਸੀਗਾ, ਅੰਬਾਲਾ ਪੰਜਾਬ ਦਾ ਇੱਕ ਜ਼ਿਲ੍ਹਾ ਹੁੰਦਾ ਸੀ। ਸਾਡੇ ਬ- ਬਾਬੇ ਦੱਸਦੇ ਸੀ ਕਿ ਅਸੀਂ ਤਰੀਕਾਂ ਭੁਗਤਣ ਅੰਬਾਲੇ ਜਾਂਦੇ ਹੁੰਦੇ ਸੀਗੇ ਇੱਥੋਂ ਪਿੰਡ ਤੋਂ। ਹਾਂਜੀ, ਸਾਡਾ ਪਿੰਡ ਇੱਥੇ ਪੈਂਦਾ ਹੈ ਰੋਪੜ ਜ਼ਿਲ੍ਹੇ 'ਚ ਹੁਣ, ਜਾਣੀ ਉਸ ਸਮੇਂ ਅੰਬਾਲਾ ਹੁੰਦਾ ਸੀਗਾ ਜ਼ਿਲ੍ਹਾ, ਅਤੇ ਤੁਰ ਕੇ ਜਾਂਦੇ ਸੀ, ਗੱਡਿਆਂ 'ਤੇ ਜਾਂਦੇ ਸੀ। ਅਤੇ ਮਤਲਬ ਕਿ ਆਪਣੇ ਪੰਜਾਬ ਜਿਹੜਾ ਬਹੁਤ ਵੱਡਾ ਮਹਾ ਪੰਜਾਬ ਸੀਗਾ, ਇੱਕ ਫਿਰਕੂ ਜਿਹੜੀ ਚੱਕਰਬਾਜ਼ੀ ਪਾਈ ਹੈ ਪੰਜਾਬੀ ਹਿੰਦੂ ਅਤੇ ਸਿੱਖਾਂ ਦੇ ਵਿੱਚ, ਇਹਨੇ ਪੰਜਾਬ ਨੂੰ ਬਿਲਕੁਲ ਲੰਗੜਾ ਬਣਾ ਤਾ। ਇਹ ਸੱਚਾਈ ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੋ ਇਹ ਪੰਜਾਬ ਦੇ ਹਿੰਦੂ ਵੀਰਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਗੱਲ ਕਿ ਤੁਸੀਂ ਪੰਜਾਬੀ ਆ ਤੁਸੀਂ, ਹਾਂਜੀ, ਅਤੇ ਆਪਣਾ ਸਿੱਖਾਂ ਅਤੇ ਹਿੰਦੂਆਂ ਦਾ ਨੌ ਮਾਹ ਦਾ ਰਿਸ਼ਤਾ ਹੈ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਆਪਸ ਵਿੱਚ ਇਕੱਠੇ ਰਹਿ ਇਕੱਠੇ ਜੇ ਰਹੋਗੇ ਤਾਂ ਹੀ ਫਾਇਦਾ ਹੋਣਾ। ਜੇ ਇਹ ਅਲੱਗ-ਅਲੱਗ ਚੱਲੂਗੇ ਨਾ, ਤਾਂ ਤੁਸੀਂ ਹੁਣ ਸਮਝਦਾਰ ਹੈ ਕਿ ਕਿਹੜੀਆਂ ਤਾਕਤਾਂ ਪੰਜਾਬ 'ਚ ਪੈਰ ਪਸਾਰ ਰਹੀਆਂ ਅਤੇ ਭਾਰਤ ਮ- ਪੂਰੇ ਤਰ੍ਹਾਂ ਮਤਲਬ ਕਿ ਜੜ੍ਹਾਂ ਲੱਗ ਚੁੱਕੀਆਂ ਉਹਨਾਂ ਦੀਆਂ, ਠੀਕ ਹੈ ਜੀ। ਅਤੇ ਹਿੰਦੂ ਅਤੇ ਸਿੱਖ ਇਹਨਾਂ ਨੂੰ ਰਲ ਕੇ ਰਹਿਣਾ ਪੈਣਾ ਏ। ਪਹਿਲਾਂ ਵੀ ਇਹੀ ਕੁਛ ਹੋਇਆ ਸੀਗਾ, ਹਾਂਜੀ, ਅਤੇ ਅੱਗੇ ਵੀ ਉਹੀ ਕੁਛ ਹੋਣਾ ਹੈ ਅਤੇ ਆਹ ਦੁਹਰਾ ਹੋਣਾ ਹੈ, ਹਿਸਾਬ ਲਾ ਲਿਓ ਆਪਣਾ। ਜੇ ਬਚਣਾ ਤਾਂ ਹਿੰਦੂ ਅਤੇ ਸਿੱਖਾਂ ਨੂੰ ਇਕੱਠੇ ਹੋਣਾ ਪੈਣਾ, ਇਹ ਗੱਲ ਨੂੰ ਪੱਲੇ ਬੰਨ੍ਹ ਲਿਓ, ਕਿਉਂਕਿ ਜੋ ਦਿਖਤਾ ਹੈ ਨਾ ਉਹ ਹੋਰ ਚੀਜ਼ ਹੈ, ਜਿਹੜਾ ਗੁਪਤ ਰੂਪ ਮਾ ਚੱਲ ਰਿਹਾ ਉਹ ਹੋਰ ਚੀਜ਼ ਹੈ। ਇਹ ਬਹੁਤ ਹਾਈ ਲੈਵਲ ਦੀਆਂ ਗੱਲਾਂ ਇਹ, ਕਿਉਂਕਿ ਜੋ ਤੁਹਾਨੂੰ ਦਿਖਾਇਆ ਜਾ ਰਿਹਾ ਉਹ ਐਸਾ ਕੁਝ ਵੀ ਨਹੀਂ ਹੈ, ਇਹ ਸਾਰਾ ਕੁਝ ਉਹਦੇ ਉਲਟ ਹੋ ਰਿਹਾ ਜੋ ਵੀ ਹੋ ਰਿਹਾ। ਸੋ ਖੈਰ, ਮਿਲਦੇ ਹਾਂ ਆਪਾਂ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।